ਕਈ ਮੇਰੇ kisan ਵੀਰ ਇਸ ਛੇ ਸੌ ਪੰਜ 'ਚ ਪੈ ਜਾਂਦੇ ਵੀ ਇਸ ਤੇਜ਼ ਚੱਲ ਰਹੀ ਹਵਾ ਦੇ ਵਿੱਚ ਕਣਕ ਨੂੰ ਪਾਣੀ ਲਾਈਏ ਕਿ ਨਾ ਲਾਈਏ, ਕਿਉਂਕਿ ਫਸਲ ਪੱਕ ਚੁੱਕੀ ਹੁੰਦੀ ਹੈ, ਵਜਨ ਵੀ ਬਹੁਤ ਹੁੰਦਾ ਗਾ, ਤੇ ਜੇਕਰ ਹਵਾ ਤੇਜ਼ ਆ ਜਾਵੇ ਲੱਗੇ ਪਾਣੀ ਤੇ ਜਾਂ ਲੱਗ ਰਹੇ ਪਾਣੀ ਤੇ ਤਾਂ ਨੁਕਸਾਨ ਬਹੁਤ ਜ਼ਿਆਦਾ ਹੋ ਸਕਦਾ ਗਾ, ਕਣਕ ਡਿੱਗ ਸਕਦੀ ਹੈਗੀ, ਜਿਹਦੇ ਨਾਲ ਕਿ ਬਾਅਦ ਵਿੱਚ ਝਾੜ ਤੇ ਵੀ ਅਸਰ ਪੈ ਸਕਦਾ ਗਾ ਤੇ ਡਿੱਗੀ ਕਣਕ ਕਪੈਨ ਦੇ ਨਾਲ ਚੱਕਣੀ ਵੀ ਬਹੁਤ ਔਖੀ ਹੋ ਜਾਂਦੀ ਹੈ। ਤੇ ਇਸ ਕਰਕੇ ਆਪਾਂ ਅੱਜ ਗੱਲ ਕਰਦੇ ਆਂ ਵੀ ਆਪਾਂ ਕਣਕ ਨੂੰ ਪਾਣੀ ਲਾ ਰਹੇ ਹਾਂ ਤੇ ਹਵਾ ਅੱਜ ਵੀ ਬਹੁਤ ਚੱਲ ਤੇਜ਼ ਚੱਲ ਰਹੀ ਹੈਗੀ, ਤੇ ਆਪਾਂ ਕਣਕ ਨੂੰ ਉਸੇ ਨੂੰ ਪਾਣੀ ਲਾਉਣਾ ਜਿਹੜੀ ਆਪਾਂ ਜ਼ੀਰੋ ਡਰਿਲ ਦੀ ਬੀਜੀ ਹੋਈ ਹੈ। ਜਿਹੜੀ ਤੁਸੀਂ ਮੇਨ ਗੱਲ ਸਮ- ਸਮਝ ਰਹੇ ਹੋਗੇ ਵੀ ਜਿਹੜੀ ਕਿ ਆਪਾਂ ਕਣਕ ਨੂੰ ਪਾਣੀ ਲਾ ਰਹੇ ਹਾਂ ਜ਼ੀਰੋ ਡਰਿਲ ਦੀ ਬੀਜੀ ਹੋਈ ਹੈ। ਆਪਾਂ ਕੱਲ੍ਹ ਵੀ ਪਾਣੀ ਲਾਇਆ ਸੀ ਕਣਕ ਨੂੰ ਤੇ ਅੱਜ ਵੀ ਆਪਾਂ ਪਾਣੀ ਲਾ ਰਹੇ ਹਾਂ। ਕੱਲ੍ਹ ਵੀ ਆਪਾਂ ਜ਼ੀਰੋ ਡਰਿਲ ਵਾਲੀ ਕਣਕ ਨੂੰ ਪਾਣੀ ਲਾਇਆ ਸੀ ਤੇ ਤੁਸੀਂ ਵੇਖੋ ਵੀ ਇੱਧਰ ਜ਼ੀਰੋ ਡਰਿਲ ਵਾਲੀ ਕਣਕ ਨੂੰ ਜਿਹੜਾ ਪਾਣੀ ਲੱਗਿਆ ਸੀ ਉਹ ਕਣਕ ਬਿਲਕੁਲ ਸਿੱਧੀ ਖੜੀ ਹੈ, ਕੁਛ ਵੀ ਨਹੀਂ ਉਹਨੂੰ ਹੋਇਆ। ਤੇ ਕੱਲ੍ਹ ਹਵਾ ਬਹੁਤ ਤੇਜ਼ ਸੀ ਤੇ ਅੱਜ ਵੀ ਉਦੋਂ ਦੁੱਗਣੀ ਹਵਾ ਤੇਜ਼ ਹੋ ਚੁੱਕੀ ਹੈ। ਅੱਜ ਨੌ ਮਾਰਚ ਹੋ ਚੁੱਕਿਆ ਹੈਗਾ ਤੇ ਤੁਸੀਂ ਵੇਖੋ ਵੀ ਅੱਜ ਵੀ ਆਪਾਂ ਜ਼ੀਰੋ ਡਰਿਲ ਵਾਲੀ ਕਣਕ ਨੂੰ ਪਾਣੀ ਲਾ ਰਹੇ ਹਾਂ। ਤੇ ਜੇਕਰ ਆਪਾਂ ਵਾਹ ਕੇ ਬੀਜੀ ਹੋਈ ਕਣਕ ਇਧਰੇ ਦੂਸਰੀ ਸਾਈਡ ਤੁਸੀਂ ਸਾਹਮਣੇ ਵੇਖ ਰਹੇ ਹੋਗੇ, ਉਹਦੇ ਵਿੱਚ ਆਪਾਂ ਤੇਜ਼ ਹਵਾ ਦੇ ਵਿੱਚ ਪਾਣੀ ਬਿਲਕੁਲ ਵੀ ਨਹੀਂ ਲਾਉਣਾ ਹੈਗਾ, ਕਿਉਂਕਿ ਇੰਨਾ ਵਜਨ ਹੁੰਦਾ, ਫਸਲ ਪਕਾ ਦੇ ਉੱਤੇ ਹੈ ਕਣਕ ਦੀ। ਤੇ ਜੇਕਰ ਥੋੜ੍ਹਾ ਜਿਹਾ ਵੀ ਮੌਸਮ ਖਰਾਬ ਹੋ ਗਿਆ ਜਾਂ ਇਸ ਚੱਲ ਰਹੀ ਤੇਜ਼ ਹਵਾ ਦੇ ਵਿੱਚ ਆਪਾਂ ਅੱਜ ਪਾਣੀ ਇਹਨੂੰ ਲਗਾਉਣਾ ਹੋਵੇ ਤੇ ਇਹ ਡਿੱਗ ਸਕਦੀ ਹੈ। ਤੇ ਪਾਣੀ ਸਿਰਫ ਆਪਾਂ ਉਸੇ ਕਣਕ ਨੂੰ ਲਾ ਸਕਦੇ ਹਾਂ ਜਿਹੜੀ ਕਿ ਜ਼ੀਰੋ ਡਰਿਲ ਦੀ ਬੀਜੀ ਹੋਈ ਹੈ। ਆਪਾਂ ਇਹ ਐਕਸਪੈਰੀਮੈਂਟ ਅੱਜ ਕਰ ਰਹੇ ਹਾਂ ਤੇ ਕੱਲ੍ਹ ਵੀ ਆਪਾਂ ਇਹੀ ਐਕਸਪੈਰੀਮੈਂਟ ਕੀਤਾ ਸੀ, ਜ਼ੀਰੋ ਡਰਿਲ ਦੀ ਕਣਕ ਨੂੰ ਪਾਣੀ ਲਾਇਆ ਸੀ ਤੇ ਹਵਾ ਤੁਸੀਂ ਵੇਖ ਰਹੇ ਹੋਗੇ ਕਿੰਨੀ ਤੇਜ਼ ਚੱਲ ਰਹੀ ਅੱਜ ਵੀ। ਪਰ ਜ਼ੀਰੋ ਡਰਿਲ ਦੀ ਕਣਕ ਦੇ ਆਪਾਂ ਪਾਣੀ ਲਾ ਸਕਦੇ ਹਾਂ ਕਿਉਂਕਿ ਇਹਦੀ ਜੜ ਡੂੰਘੀ ਹੁੰਦੀ ਹੈ, ਇਹ ਡਿੱਗਦੀ ਨਹੀਂ। ਸਿਰਫ ਜ਼ੀਰੋ ਡਰਿਲ ਦੀ ਕਣਕ ਨੂੰ ਪਾਣੀ ਲਾ ਸਕਦੇ ਹਾਂ ਜੀ ਆਪਾਂ। ਦੂਸਰੀ ਕਣਕ ਨੂੰ ਆਪਾਂ ਪਾਣੀ ਤੇਜ਼ ਹਵਾ ਵਿੱਚ khrab mosm ਵਿੱਚ ਨਹੀਂ ਲਾਉਣਾ ਹੈਗਾ, ਕਿਉਂਕਿ ਮਿਹਨਤ ਦੀ ਕਮਾਈ ਹੁੰਦੀ ਹੈ, ਕਾਫੀ ਟਾਈਮ ਵਿੱਚ ਫਸਲ ਤਿਆਰ ਹੁੰਦੀ ਹੈ, ਫਿਰ ਆਪਾਂ ਉਸ ਨੂੰ ਆਪਣੀ ਅਣਗਹਿਲੀ ਨਾਲ ਇੱਕੇ ਦਿਨ ਵਿੱਚ ਡੇਗ ਲਈਏ ਤਾਂ ਇਹ ਕੋਈ ਚੰਗਾ ਕੰਮ ਨਹੀਂ ਹੋਵੇਗਾ। ਇਸ ਕਰਕੇ ਆਪਾਂ ਸਿਰਫ ਜ਼ੀਰੋ ਡਰਿਲ ਦੀ ਕਣਕ ਨੂੰ ਪਾਣੀ, ਜਿਹੜੀ ਜ਼ੀਰੋ ਡਰਿਲ ਨਾਲ ਬੀਜੀ ਹੋਈ ਹੈ ਕਣਕ, ਉਸ ਨੂੰ ਪਾਣੀ ਲਾ ਸਕਦੇ ਹਾਂ ਤੇ ਦੂਸਰੀ ਕਣਕ ਨੂੰ ਪਾਣੀ ਨਹੀਂ ਲਾਉਣਾ ਹੈਗਾ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਮੌਸਮ ਹੋਰ ਵੀ ਖਰਾਬ ਦੱਸਿਆ ਜਾ ਰਿਹਾ ਹੈਗਾ। ਇੱਕ ਦੋ ਦਿਨ ਬਾਰਾਂ, ਤੇਰਾਂ, ਚੌਦਾਂ ਮਾਰਚ ਨੂੰ ਅਨੁਮਾਨ ਲਗਾਇਆ ਜਾ ਰਿਹਾ ਵੀ ਮੌਸਮ ਖਰਾਬ ਹੋ ਸਕਦਾ ਗਾ, ਪੱਕਾ ਤਾਂ ਨਹੀਂ ਪਰ ਹੋ ਸਕਦਾ ਮੌਸਮ ਖਰਾਬ ਹੋ ਜਾਵੇ। ਤੇ ਤੁਸੀਂ ਸਿਰਫ ਤੇਜ਼ ਹਵਾ ਵਿੱਚ ਜਾਂ khrab mosm ਵਿੱਚ ਜ਼ੀਰੋ ਡਰਿਲ ਦੀ ਕਣਕ ਨੂੰ ਪਾਣੀ ਲਾ ਸਕਦੇ ਹੋ, ਦੂਸਰੀ ਕਣਕ ਨੂੰ ਪਾਣੀ ਲਾਉਣ ਤੋਂ ਪਰਹੇਜ਼ ਕਰਨਾ ਜੀ। ਤੇ ਆਪਣੇ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਨਾ ਜੀ, ਤੇ ਆਪਾਂ ਤੁਹਾਨੂੰ ਮਿਲਾਂਗੇ ਅਗਲੇ ਦੇ ਅਗਲੇ ਵੀਡੀਓ ਵਿੱਚ। ਧੰਨਵਾਦ ਜੀ।